ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਰੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ, ਜਦੋਂ ਕੋਈ ਸੰਸਥਾ, ਜਦੋਂ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਅਧਿਕਾਰੀ ਕਿਸੇ ਖਾਸ ਕੰਮ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਜਨਹਿੱਤ ਦੀ ਗੱਲ ਕਰਦਾ, ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਮੰਚ ਤੇ, ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਚਾਹੇ ਉਹਨਾਂ ਦੀ ਸੰਸਥਾ ਹੋਵੇ, ਚਾਹੇ ਡਿਪਾਰਟਮੈਂਟ ਹੋਵੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਜਨਹਿੱਤ ਦਾ ਕੰਮ ਆ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸਾਹਨੀ ਵਿਖੇ, ਜਿੱਥੇ ਇੱਕ ਸੰਸਥਾ ਆ ਭਾਈ ਕਨ੍ਹਈਆ ਚੈਰੀਟੇਬਲ ਡਿਸਪੈਂਸਰੀ। ਉਹਦੇ ਸੰਸਥਾ ਦੇ ਵਿੱਚ ਮੈਂਬਰ ਨੇ, ਐਕਟਿਵ ਮੈਂਬਰ ਨੇ ਤੇ ਨਾਲ ਦੀ ਨਾਲ ਚਾਰਟਰ ਮੈਂਬਰ ਵੀ ਨੇ, ਤੇ ਉਹਨਾਂ ਦੀ ਆਪਣੀ ਕਰਮਯੋਗੀ ਸੰਸਥਾ ਆ, ਸਰਦਾਰ ਜਸਵੰਤ ਸਿੰਘ ਹੋਣੀ ਉਹਦੇ ਅਗਵਾਈ ਕਰਦੇ ਆ। ਸੋ ਇਹਨਾਂ ਦੀ ਸੰਸਥਾ ਬਾਰੇ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ, ਕਦੋਂ ਤੋਂ ਹੋਂਦ 'ਚ ਆਈ ਔਰ ਕੀ ਕੀ ਉਹਨਾਂ ਦੇ ਕੰਮ ਔਰ ਅਗਾਂਹ ਉਹਨਾਂ ਦੀ ਕਿਆ ਪਲੈਨਿੰਗ ਆ। ਸਰਦਾਰ ਜਸਵੰਤ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਧੰਨਵਾਦ ਜੀ।
ਸਰਦਾਰ ਜਸਵੰਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਜਿਹੜੀ ਸੰਸਥਾ ਹੈ ਉਹ ਕਿਹੜੀ ਸੰਸਥਾ ਹੈ ਤੇ ਕਦੋਂ ਹੋਂਦ ਚ ਆਈ?
ਸਾਡੀ ਸੰਸਥਾ ਦਾ ਨਾਮ ਕਰਮਯੋਗੀ ਚੈਰੀਟੇਬਲ ਸੁਸਾਇਟੀ ਹੈ।
ਜੀ।
ਅਸੀਂ ਇਹ 2004 ਦੇ ਵਿੱਚ ਸ਼ੁਰੂ ਕੀਤੀ।
ਇਹ ਕਿੱਥੋਂ ਆਪਰੇਟ ਕਰਦੇ ਹੋ ਜੀ ਤੁਸੀਂ ਇਹ?
ਇਹ ਫਗਵਾੜੇ ਤੋਂ ਹੈ।
ਜੀ।
ਤੇ ਇਹਦੇ ਵਿੱਚ ਜਿਹੜੇ ਹੈਗੇ ਆ, ਸਾਡੇ ਨਾਲ ਨਾਰਥ ਈਸਟ ਦੇ ਸਟੂਡੈਂਟ ਜਿਹੜੇ ਆ ਐਲਪੀਯੂ ਦੇ ਵਿੱਚ ਸਟੱਡੀ ਕਰਨ ਵਾਸਤੇ ਆਉਂਦੇ ਆ।
ਜੀ।
ਉਹ ਸਾਡੇ ਨਾਲ ਜੁੜੇ ਹੋਏ ਆ। ਅਸੀਂ ਉਹਨਾਂ ਵਾਸਤੇ ਸਪੋਰਟਸ ਮੀਟ ਕਰਵਾਉਂਦੇ ਹਾਂ, ਕਲਚਰ ਪ੍ਰੋਗਰਾਮ ਕਰਵਾਉਂਦੇ ਹਾਂ ਉਹਨਾਂ ਦੇ। ਤੇ ਹੋਰ ਜਿਹੜੇ ਪਹਿਲਾਂ ਅਸੀਂ ਅਵੇਅਰਨੈਸ ਪ੍ਰੋਗਰਾਮ ਕਾਫੀ ਚਲਾਏ ਆ ਫਗਵਾੜੇ ਦੇ ਵਿੱਚ, ਪਲਾਂਟੇਸ਼ਨ ਦੇ ਕਾਫੀ ਪ੍ਰੋਗਰਾਮ ਚਲਾਏ ਆ। ਟੈਕਨੀਕਲ ਐਜੂਕੇਸ਼ਨ ਦੇ ਉੱਤੇ ਅਸੀਂ ਹੁਣ ਰੀਸੈਂਟਲੀ ਇਹ ਪ੍ਰੋਜੈਕਟ ਸ਼ੁਰੂ ਕਰਨੇ ਜਾ ਰਹੇ ਹਾਂ।
ਇਹ ਕਦੋਂ ਤੋਂ ਹੋਂਦ ਆਈ ਸੀ ਜਿਹੜੀ ਤੁਹਾਡੀ ਸੰਸਥਾ ਹੈ ਜੀ?
ਇਹ 2004 ਦੇ ਵਿੱਚ।
2004 ਦੇ ਵਿੱਚ। ਤੇ ਜਿਹੜੀ ਸੰਸਥਾ ਜਿਹਦੇ ਵਿੱਚ ਤੁਸੀਂ ਐਜੂਕੇਸ਼ਨ ਨਾਲ ਸੰਬੰਧਿਤ ਪ੍ਰੋਗਰਾਮਾਂ ਦੀ ਗੱਲ ਕਰਦੇ ਹੋ, ਆਰਗੇਨਾਈਜ਼ ਜਿਹੜੇ ਦੂਸਰੇ ਕਰਦੇ ਹੋ, ਜਾਗਰੂਕ ਵੀ ਕਰਦੇ ਹੋ, ਹੋਰ ਕੋਈ ਜਨਹਿੱਤ ਦਾ ਕੰਮ, ਜਿਵੇਂ ਕੋਈ ਅੱਜ ਕੱਲ੍ਹ ਸਮਾਜ ਦੇ ਵਿੱਚ ਬਹੁਤ ਸਾਰੇ ਨੀਡੀ ਪਰਸਨ ਹੈਗੇ ਆ, ਵੱਖ-ਵੱਖ ਸੰਸਥਾਵਾਂ ਜਿਹੜੀਆਂ ਐਨਜੀਓਜ਼ ਕੰਮ ਕਰਦੀਆਂ, ਤੁਹਾਡੀ ਸੰਸਥਾ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਕਾਰਜ ਕੀਤਾ ਜਾਂਦਾ, ਜਿਵੇਂ ਕਿਸੇ ਗਰੀਬ ਨੂੰ ਪੜ੍ਹਾ ਦੇਣਾ, ਕਿਸੇ ਗਰੀਬ ਦੀ ਲੜਕੀ ਦੀ ਸ਼ਾਦੀ ਆ ਜਾਂ ਕਿਸੇ ਗਰੀਬ ਨੂੰ ਟ੍ਰੀਟਮੈਂਟ ਕਰਵਾ ਦੇਣਾ, ਇਹੋ ਜਿਹਾ ਕੋਈ ਪਲੈਨਿੰਗ ਹੈ ਤੁਹਾਡੀ?
ਨਹੀਂ, ਅਸੀਂ ਇਹੋ ਜਿਹੇ ਪ੍ਰੋਗਰਾਮ ਛੋਟੇ ਛੋਟੇ ਕਰਦੇ ਰਹਿੰਦੇ ਹਾਂ।
ਜੀ।
ਮੇਨ ਜਿਹੜਾ ਹੈਗਾ ਅਸੀਂ ਪਲਾਂਟੇਸ਼ਨ ਦੇ ਕੰਮ ਕਰਦੇ ਹਾਂ।
ਪਰਿਆਵਰਨ ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ।
ਵਾਤਾਵਰਨ ਨੂੰ ਲੈ ਕੇ, ਜਿੱਦਾਂ ਸ਼ਹਿਰ ਦੇ ਵਿੱਚ ਪਾਰਕ ਕਾਰਪੋਰੇਸ਼ਨ ਬਣਾ ਦਿੰਦੀ ਆ।
ਜੀ।
ਉਸ ਤੋਂ ਬਾਅਦ ਉਹਨਾਂ ਦੀ ਕੋਈ ਦੇਖਭਾਲ ਨਹੀਂ ਹੁੰਦੀ। ਫਿਰ ਅਸੀਂ ਉਹ ਪਾਰਕ ਜਿਹੜੇ ਆ ਅਡੋਪਟ ਕਰ ਲਈਦੇ ਆ।
ਅੱਛਾ ਜੀ।
ਤੇ ਫਿਰ ਉਹਦੇ ਵਿੱਚ ਜਿਹੜੇ ਹੈਗੇ ਆ ਗਰੀਨਰੀ ਉਹਨੂੰ ਰੈਗੂਲਰ ਕਰ ਦਈਦੀ ਤੇ ਉੱਥੇ ਫਿਰ ਯੋਗਾ ਕਲਾਸਾਂ ਲਗਾਉਣੀਆਂ ਸ਼ੁਰੂ ਕਰਵਾ ਦਈਦੀਆਂ।
ਅੱਛਾ, ਵੈਰੀ ਗੁੱਡ। ਯੋਗਾ ਕਲਾਸਾਂ ਵੀ ਲਵਾਉਂਦੇ ਹੋ?
ਹਾਂ, ਉਹ ਤਾਂ ਕਿ ਲੋਕੀ ਸਵੇਰੇ ਸਵੇਰੇ ਆ ਕੇ ਉੱਥੇ ਯੋਗਾ ਕਰਦੇ ਆ।
ਜੀ।
ਤੇ ਉਹ ਆਪਣਾ ਸਵਾਸਥ ਲਾਭ ਲੈਂਦੇ ਹੈਗੇ।
ਇਹ ਜਿਹੜੀ ਪਲਾਂਟੇਸ਼ਨ ਤੁਸੀਂ ਕਰਦੇ ਹੋ, ਇਹ ਪਲਾਂਟੇਸ਼ਨ ਵਿੱਚ ਫਲਦਾਰ, ਫੁੱਲਦਾਰ ਜਾਂ ਪੇੜ ਜਿਹੜੇ ਦੂਜੇ ਵੀ ਪੌਦੇ ਹੁੰਦੇ ਜਾਂ ਕਿਹੜੇ, ਕਿਸ ਤਰ੍ਹਾਂ ਦੇ ਜ਼ਿਆਦਾਤਰ ਪੌਦੇ ਤੁਸੀਂ ਲਗਾਉਂਦੇ ਹੋ ਪਾਰਕਾਂ ਦੇ ਵਿੱਚ?
ਨਹੀਂ, ਸਾਰੇ ਮਿਲਦੇ ਜੁਲੇ ਹੀ ਹੁੰਦੇ ਆ ਇਹਦੇ ਵਿੱਚ।
ਤੇ ਇਹਨਾਂ ਦੀ ਉਪਲਬਧੀ ਕਿੱਥੋਂ ਕਰਾਉਂਦੇ ਹੋ? ਕਿਸੇ ਕੋਈ ਪੇ ਕਰਦੇ ਹੋ ਜਾਂ ਤੁਹਾਨੂੰ ਕਿਸੇ ਸੰਸਥਾ ਵੱਲੋਂ ਦਿੱਤੇ ਜਾਂਦੇ ਆ?
ਨਹੀਂ, ਇਹ ਸਾਡੇ ਵੱਲੋਂ ਜਿਹੜੇ ਸਾਡੇ ਮੈਂਬਰ ਹੈਗੇ ਆ, ਉਹ ਕੰਟਰੀਬਿਊਸ਼ਨ ਕਰਕੇ ਅਸੀਂ ਖਰੀਦ ਵੀ ਲਈਦੇ ਆ।
ਜੀ। ਅੱਛਾ ਜੀ।
ਔਰ ਸਰਕਾਰ ਤੋਂ ਵੀ ਅਸੀਂ ਸਰਕਾਰ ਤੋਂ ਵੀ ਮਿਲ ਜਾਂਦੇ।
ਸਰਕਾਰ ਤੋਂ ਮਿਲ ਜਾਂਦੇ। ਮਤਲਬ ਕੋਈ ਸੰਸਥਾ ਵੀ ਇਹੋ ਜਿਹੀ ਜਿਹੜੀ ਤੁਹਾਨੂੰ ਇਹੋ ਜਿਹਾ ਪਲਾਂਟੇਸ਼ਨ ਪ੍ਰੋਵਾਈਡ ਕਰਵਾ ਦਿੰਦੀ ਹੈ ਕਿਸੇ ਤਰ੍ਹਾਂ?
ਨਹੀਂ, ਇੱਦਾਂ ਨਹੀਂ ਹੈ, ਸਰਕਾਰੀ ਤੌਰ 'ਤੇ ਸਾਨੂੰ ਮਿਲ ਜਾਂਦੇ ਪੌਦੇ।
ਸਰਕਾਰ ਵੱਲੋਂ ਹੀ ਮਿਲ ਜਾਂਦੇ ਆ। ਤੇ ਸਰ, ਹੋਰ ਜਿਵੇਂ ਤੁਸੀਂ ਪਲਾਂਟੇਸ਼ਨ ਤੋਂ ਬਗੈਰ ਹੋਰ ਕੋਈ ਆਉਣ ਵਾਲੇ ਸਮੇਂ 'ਚ ਕੋਈ ਪਲੈਨਿੰਗ ਤੁਹਾਡੀ ਕਰਮਯੋਗੀ ਦੀ?
ਮੇਨ ਜਿਹੜਾ ਹੈਗਾ ਫੋਕਸ ਮੇਰਾ ਟੈਕਨੀਕਲ ਐਜੂਕੇਸ਼ਨ 'ਤੇ ਹੈਗਾ।
ਅੱਛਾ।
ਮੈਂ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਟੈਕਨੀਕਲ ਐਜੂਕੇਸ਼ਨ ਸੈਂਟਰ ਖੋਲ੍ਹਣਾ ਚਾਹੁੰਦਾ ਹੈਗਾ।
ਅੱਛਾ ਜੀ।
ਕਿਉਂਕਿ ਕੋਈ ਵੀ ਜਿਹੜੇ ਬੱਚੇ ਅੱਜ ਕੱਲ੍ਹ ਜਾ ਰਹੇ ਆ ਪਲੱਸ 2 ਕਰਕੇ ਜਾਂ ਥੋੜ੍ਹਾ ਬਹੁਤਾ ਪੜ੍ਹ ਕੇ ਜਾ ਰਹੇ ਆ, ਉਹਨਾਂ ਵਿੱਚ ਕੋਈ ਟੈਕਨੀਕਲ ਹੁਨਰ ਹੋਣਾ ਚਾਹੀਦਾ ਤਾਂ ਕਿ ਉਹ ਕੁਛ ਨਾ ਕੁਛ ਆਪਣਾ ਜੇਬ ਖਰਚ ਕੱਢ ਸਕਣ।
ਜੀ। ਮਤਲਬ ਸਕਿੱਲ, ਜਿਹੜੀ ਸਕਿੱਲ ਦੀ ਅਸੀਂ ਗੱਲ ਕਰਦੇ ਹਾਂ ਵੀ ਸਕਿੱਲ ਜ਼ਰੂਰ ਹੋਣੀ ਚਾਹੀਦੀ ਹੈ, ਹੱਥੀਂ ਦਸਤਕਾਰੀ ਹੋਣੀ ਚਾਹੀਦੀ ਹੈ ਤਾਂ ਕਿ ਜੋ ਕਿਤੇ ਵੀ ਜਾਂਦੇ ਆ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਕੰਮ ਕਰਨ ਦੇ ਵਿੱਚ।
ਸਕਿੱਲ ਬਿਲਕੁਲ ਬਿਲਕੁਲ, ਦਿੱਕਤ ਨਾ ਆਵੇ, ਬਿਲਕੁਲ ਦਿੱਕਤ ਨਾ ਆਵੇ ਉਹਨਾਂ ਨੂੰ।
ਤੇ ਉਹਦੇ ਲਈ ਕੋਈ ਉਪਰਾਲਾ ਕੀਤਾ ਵੀ ਤੁਸੀਂ ਟੈਕਨੀਕਲ ਦੀ ਐਜੂਕੇਸ਼ਨ ਲਈ ਕੋਈ ਕਿਤੇ ਕੋਈ ਬ੍ਰਾਂਚ ਜਾਂ ਕੋਈ ਕਿਤੇ ਖੋਲ੍ਹਿਆ ਜਾਂ ਕਿਸੇ ਤਰ੍ਹਾਂ?
ਨਹੀਂ, ਅਸੀਂ ਰੀਸੈਂਟਲੀ ਹਾਲੇ ਪਲਾਨਿੰਗ ਇਹਦੀ ਕਰ ਰਹੇ ਹਾਂ।
ਜੀ।
ਸਾਨੂੰ ਸਪੇਸ ਚਾਹੀਦੀ ਆ।
ਜੀ।
ਅਸੀਂ ਕਹਿੰਦੇ ਹਰੇਕ ਪਿੰਡ ਦੇ ਵਿੱਚ ਸਾਨੂੰ ਸਪੇਸ ਮਿਲ ਜਾਵੇ, ਉੱਥੇ ਜਿਹੜਾ ਹੈਗਾ ਪ੍ਰਬੰਧ ਸਾਡੀ ਸੰਸਥਾ ਦਾ।
ਜੀ। ਹੋਰ ਕੋਈ ਗੱਲ ਤੁਹਾਡੀ ਕਰਮਯੋਗੀ ਚੈਰੀਟੇਬਲ ਸੰਸਥਾ ਬਾਰੇ ਜਿਹੜੀ ਮੈਂ ਇਸ ਗੁਫ਼ਤਗੂ ਦੇ ਦੌਰਾਨ ਤੁਹਾਡੇ ਨਾਲ ਕਰਨੀ ਭੁੱਲ ਗਿਆ ਤੇ ਤੁਸੀਂ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ?
ਨਹੀਂ, ਮੈਂ ਤਾਂ ਇਹ ਚਾਹੁੰਦਾ ਹੈਗਾ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਆਪਣੀ ਵੱਧ ਤੋਂ ਵੱਧ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਸਵੇਰੇ ਅਰਲੀ ਮੋਰਨਿੰਗ ਉੱਠ ਕੇ ਇਹਨਾਂ ਨੂੰ ਵਰਜਿਸ਼ ਕਰਨੀ ਚਾਹੀਦੀ ਹੈਗੀ ਆ ਅਤੇ ਜਿਹੜਾ ਹੈਗਾ ਮੋਬਾਈਲ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ।
ਸਰਦਾਰ ਜਸਵੰਤ ਸਿੰਘ ਜੀ, ਜਿਵੇਂ ਤੁਸੀਂ ਸਿਹਤ ਦੀ ਗੱਲ ਕੀਤੀ ਹੈ ਨੌਜਵਾਨਾਂ ਨੂੰ, ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਭਰਮਾਰ ਆ, ਜਿਵੇਂ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ, ਤੁਸੀਂ ਉਹ ਨਸ਼ਿਆਂ ਨੂੰ ਲੈ ਕੇ ਵੀ ਕੋਈ ਕੋਸ਼ਿਸ਼ ਕਰ ਰਹੇ ਹੋ ਵੀ ਜਿਹੜੇ ਨੌਜਵਾਨ ਨਸ਼ਿਆਂ ਤੋਂ ਬਚੇ ਰਹਿਣ?
ਉਹਦੇ ਉੱਤੇ ਅਸੀਂ ਸਕੂਲਾਂ ਦੇ ਵਿੱਚ ਪ੍ਰੋਗਰਾਮ ਅਵੇਅਰਨੈਸ ਦੇ ਕਰਦੇ ਰਹੀਦਾ। ਜਿਸ ਤਰ੍ਹਾਂ ਜਿਹੜੇ ਹੈਗੇ ਆ, ਤੁਸੀਂ ਜਾ ਕੇ ਦੇਖੋ, ਛੋਟੇ ਛੋਟੇ ਖੋਖੇ ਜਿਹੜੇ ਖੁੱਲ੍ਹੇ ਹੋਏ ਆ, ਉਹਨਾਂ ਦੇ ਉੱਤੇ ਜਿਹੜੇ ਆ ਪਾਨ ਪਰਾਗ ਕਰਕੇ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ, ਉਹ ਗੇਟਵੇ ਆਫ ਡਰੱਗਸ ਹੈਗੇ ਆ।
ਜੀ। ਜੀ।
ਕਿਉਂਕਿ ਜਦੋਂ ਬੱਚੇ ਜਾਂਦੇ ਆ ਕੋਈ ਚੀਜ਼ ਲੈਣ ਵਾਸਤੇ, ਉਹਨੂੰ ਕਹਿੰਦੇ ਆਹ ਕੀ ਚੀਜ਼ ਆ, ਕਿਉਂਕਿ ਉਹ ਪੱਤੇ ਦੀ ਕਾਫੀ ਅਟਰੈਕਸ਼ਨ ਹੁੰਦੀ ਆ।
ਹਾਂਜੀ।
ਉਹਨੂੰ ਦੇਖ ਕੇ ਕਹਿ ਦਿੰਦੇ ਕੀ ਚੀਜ਼ ਆ, ਉਹ ਕਹਿੰਦੇ ਖਾ ਕੇ ਦੇਖੋ ਜੀ।
ਹਾਂ, ਉਹ ਆਕਰਸ਼ਣ 'ਚ ਭ੍ਰਮਿਤ ਹੋ ਜਾਂਦੇ ਬੱਚੇ।
ਉਹ ਆਕਰਸ਼ਣ ਦੇ ਵਿੱਚ ਆ ਕੇ ਉਹ ਜਿਹੜਾ ਹੈਗਾ ਗੇਟਵੇ ਆਫ ਡਰੱਗਸ ਹੈਗਾ।
ਜੀ।
ਉਹ ਜਦੋਂ ਉਹ ਖਾਣੇ ਸ਼ੁਰੂ ਕਰ ਦਿੰਦੇ ਆ, ਉਸ ਤੋਂ ਬਾਅਦ ਫਿਰ ਉਸ ਤੰਬਾਕੂ 'ਤੇ ਆ ਜਾਂਦੇ, ਤੰਬਾਕੂ ਤੋਂ ਬਾਅਦ ਸਿਗਰਟ 'ਤੇ ਆ ਜਾਂਦੇ, ਸਿਗਰਟ ਤੋਂ ਬਾਅਦ ਫਿਰ ਸੁਲਫੇ 'ਤੇ ਆ ਜਾਂਦੇ ਆ।
ਉਹ ਆਦਤ ਬਣ ਜਾਂਦੀ ਬੱਚਿਆਂ ਨੂੰ, ਚੇਟਕ ਲੱਗ ਜਾਂਦੀ ਵੀ ਗਾਂਹ ਦੇ ਗਾਂਹ ਨਾ।
ਹਾਂ, ਉਹ ਫਿਰ ਹਾਂ ਕਾਰਨ ਆ।
ਇਹ ਵੀ ਇੱਕ ਕਾਰਨ ਆ ਨਸ਼ਿਆਂ ਦਾ, ਹਨਾ।
ਹੁਣ ਮੈਂ ਦੇਖਿਆ ਸ਼ਹਿਰਾਂ ਦੇ ਵਿੱਚ ਵੀ ਨੌਜਵਾਨ ਜਿਹੜੇ ਹੈਗੇ ਆ ਪਾਰਕਾਂ ਦੇ ਵਿੱਚ ਭੰਗ ਮਲਦੇ ਆਮ ਅਸੀਂ ਦੇਖਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਸਾਡਾ ਜਿਹੜਾ ਹੈਗਾ NGO ਦਾ ਇਹ ਉਪਰਾਲਾ ਆ ਕਿ ਵੱਧ ਤੋਂ ਵੱਧ ਜਿਹੜੇ ਭੰਗ ਦੇ ਬੂਟੇ ਆ ਉਹਨਾਂ ਨੂੰ ਖਤਮ ਕਰਕੇ ਉੱਥੇ ਫੁੱਲਦਾਰ ਅਤੇ ਹੋਰ ਫਲਦਾਰ ਬੂਟੇ ਲਗਾਏ ਜਾਣ ਤਾਂ ਕਿ ਨੌਜਵਾਨ ਜਿਹੜੇ ਹੈਗੇ ਆ ਇਸ ਬਿਮਾਰੀ ਤੋਂ ਦੂਰ ਹੋ ਸਕਣ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਜਸਵੰਤ ਸਿੰਘ ਜੀ, ਕਰਮਯੋਗੀ ਚੈਰੀਟੇਬਲ ਸੰਸਥਾ ਦੇ ਪ੍ਰਧਾਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪੰਜਾਬ ਦੇ ਮੁੱਖ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਕੀਤੇ ਕਾਰਜਾਂ ਸੰਬੰਧੀ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਨੇ ਸਮਾਧਾਨ ਵੀ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਆ ਪੰਜਾਬ ਦੀ ਨੌਜਵਾਨੀ ਦੇ ਵਿੱਚ ਕਿਹਦਾ ਜਿਹੜਾ ਸੁਧਾਰ ਹੋ ਸਕਦਾ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਰੋਹਾ। ਬਹੁਤ ਬਹੁਤ ਧੰਨਵਾਦ ਸਰਦਾਰ ਜਸਵੰਤ ਸਿੰਘ ਜੀ ਤੁਹਾਡਾ, thank you.
ਧੰਨਵਾਦ।